ਨੀਤੀ ਘੜ ਸਕੀਏ ਤੇ ਉਹਨਾਂ ਨੂੰ ਜੇਲ੍ਹ ਚੋਂ ਪੰਜਾਬ ਸ਼ਿਫਟ ਕਰਵਾ ਸਕੀਏ, ਇਹੀ ਸਾਡੀ ਬਸ ਬੇਨਤੀ ਹੈ। ਬਾਕੀ ਕੋਈ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ 17 ਤਰੀਕ ਨੂੰ ਇਕੱਠ ਨਹੀਂ ਹੈਗਾ ਜਾਂ ਭਾਈ ਸਾਹਿਬ ਹੁਣਾਂ ਭੁੱਖ ਹੜਤਾਲ ਵਾਪਸ ਲੈ ਲਈ ਆ, ਇਹ ਸਭ ਝੂਠ ਹੈ ਜੀ। ਇਹ ਮੋਰਚੇ ਨੂੰ 17 ਤਰੀਕ ਨੂੰ ਲੈ ਕੇ ਜਿਹੜੀਆਂ ਸਰਕਾਰ ਦੀਆਂ ਚਾਲਾਂ ਵਾ ਜਾਂ ਕੁਝ ਲੋਕ ਇਦਾਂ ਦੇ ਆ ਜਿਹੜੇ ਚੀਜ਼ਾਂ ਨੂੰ ਫੈਲਾ ਰਹੇ ਆ, ਉਹਨਾਂ ਤੋਂ ਸੁਚੇਤ ਰਹੋ। 17 ਤਰੀਕ ਨੂੰ ਵੱਧ ਤੋਂ ਵੱਧ ਪਹੁੰਚੋ, ਨੀਤੀ ਘੜ ਸਕੀਏ ਤੇ ਉਹਨਾਂ ਨੂੰ ਜੇਲ੍ਹ ਚੋਂ ਪੰਜਾਬ ਸ਼ਿਫਟ ਕਰਵਾ ਸਕੀਏ, ਇਹੀ ਸਾਡੀ ਬਸ ਬੇਨਤੀ ਹੈ। ਬਾਕੀ ਕੋਈ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ 17 ਤਰੀਕ ਨੂੰ ਇਕੱਠ ਨਹੀਂ ਹੈਗਾ ਜਾਂ ਭਾਈ ਸਾਹਿਬ ਹੁਣਾਂ ਭੁੱਖ ਹੜਤਾਲ ਵਾਪਸ ਲੈ ਲਈ ਆ, ਇਹ ਸਭ ਝੂਠ ਹੈ ਜੀ। ਇਹ ਮੋਰਚੇ ਨੂੰ 17 ਤਰੀਕ ਨੂੰ ਲੈ ਕੇ ਜਿਹੜੀਆਂ ਸਰਕਾਰ ਦੀਆਂ ਚਾਲਾਂ ਵਾ ਜਾਂ ਕੁਝ ਲੋਕ ਇਦਾਂ ਦੇ ਆ ਜਿਹੜੇ ਚੀਜ਼ਾਂ ਨੂੰ ਫੈਲਾ ਰਹੇ ਆ, ਉਹਨਾਂ ਤੋਂ ਸੁਚੇਤ ਰਹੋ। 17 ਤਰੀਕ ਨੂੰ ਵੱਧ ਤੋਂ ਵੱਧ ਪਹੁੰਚੋ, ਨੀਤੀ ਘੜ ਸਕੀਏ ਤੇ ਉਹਨਾਂ ਨੂੰ ਜੇਲ੍ਹ ਚੋਂ ਪੰਜਾਬ ਸ਼ਿਫਟ ਕਰਵਾ ਸਕੀਏ, ਇਹੀ ਸਾਡੀ ਬਸ ਬੇਨਤੀ ਹੈ। ਬਾਕੀ ਕੋਈ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ 17 ਤਰੀਕ ਨੂੰ ਇਕੱਠ ਨਹੀਂ ਹੈਗਾ ਜਾਂ ਭਾਈ ਸਾਹਿਬ ਹੁਣਾਂ ਭੁੱਖ ਹੜਤਾਲ ਵਾਪਸ ਲੈ ਲਈ ਆ, ਇਹ ਸਭ ਝੂਠ ਹੈ ਜੀ। ਇਹ ਮੋਰਚੇ ਨੂੰ 17 ਤਰੀਕ ਨੂੰ ਲੈ ਕੇ ਜਿਹੜੀਆਂ ਸਰਕਾਰ ਦੀਆਂ ਚਾਲਾਂ ਵਾ ਜਾਂ ਕੁਝ ਲੋਕ ਇਦਾਂ ਦੇ ਆ ਜਿਹੜੇ ਚੀਜ਼ਾਂ ਨੂੰ ਫੈਲਾ ਰਹੇ ਆ, ਉਹਨਾਂ ਤੋਂ ਸੁਚੇਤ ਰਹੋ। 17 ਤਰੀਕ ਨੂੰ ਵੱਧ ਤੋਂ ਵੱਧ ਪਹੁੰਚੋ, ਨੀਤੀ ਘੜ ਸਕੀਏ ਤੇ ਉਹਨਾਂ ਨੂੰ ਜੇਲ੍ਹ ਚੋਂ ਪੰਜਾਬ ਸ਼ਿਫਟ ਕਰਵਾ ਸਕੀਏ, ਇਹੀ ਸਾਡੀ ਬਸ ਬੇਨਤੀ ਹੈ। ਬਾਕੀ ਕੋਈ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ 17 ਤਰੀਕ ਨੂੰ ਇਕੱਠ ਨਹੀਂ ਹੈਗਾ ਜਾਂ ਭਾਈ ਸਾਹਿਬ ਹੁਣ ਭੁੱਖ ਹੜਤਾਲ ਵਾਪਸ ਲੈ ਲਈ ਆ। ਇਹ ਸਭ ਝੂਠ ਹੈ ਜੀ। ਇਹ ਮੋਰਚੇ ਨੂੰ 17 ਤਰੀਕ ਨੂੰ ਲੈ ਕੇ ਜਿਹੜੀਆਂ ਸਰਕਾਰ ਦੀਆਂ ਚਾਲਾਂ ਵਾ ਜਾਂ ਕੁਝ ਲੋਕ ਇਦਾਂ ਦੇ ਆ ਜਿਹੜੇ ਚੀਜ਼ਾਂ ਨੂੰ ਫੈਲਾ ਰਹੇ ਆ, ਉਹਨਾਂ ਤੋਂ ਸੁਚੇਤ ਰਹੋ। 17 ਤਰੀਕ ਨੂੰ ਵੱਧ ਤੋਂ ਵੱਧ ਪਹੁੰਚੋ।